ਅਟਲ ਰਾਏ ਘਰ ਛੇਵੇਂ ਪਾਤਸ਼ਾਹ ਦੇ ਆਏ ਨੇ, ਅਟਲ ਰਾਏ ਘਰ ਛੇਵੇਂ ਪਾਤਸ਼ਾਹ ਦੇ ਆਏ ਨੇ, ਧਾਰਿਆ ਅਵਤਾਰ ਮਾਤਾ ਨਾਨਕੀ ਦੇ ਜਾਏ ਨੇ, ਧਾਰਿਆ ਅਵਤਾਰ ਐਸਾ।
ਮਨ ਮੋਹੀ ਜਾਂਦੀਆਂ ਨੇ ਸੂਰਤਾਂ ਪਿਆਰੀਆਂ, ਰੱਬ ਦੇ ਪਿਆਰੇ ਖੇਡਾਂ ਖੇਡਦੇ ਨਿਆਰੀਆਂ, ਰੱਬ ਦੇ ਪਿਆਰੇ ਖੇਡਾਂ।
ਓਏ ਉਮਰ ਨਿਆਣੀ ਜਦੋਂ ਹੋਏ 9 ਸਾਲ ਦੇ, ਉਮਰ ਨਿਆਣੀ ਜਦੋਂ ਹੋਏ 9 ਸਾਲ ਦੇ, ਲੱਗ ਗਏ ਦਿਖਾਣ ਫਿਰ ਕੌਤਕ ਕਮਾਲ ਦੇ, ਲੱਗ ਗਏ ਦਿਖਾਣ ਸੀਗੇ।
ਉਹ ਤਪਦੇ ਕਲੇਜਿਆਂ ਨੂੰ ਚਾੜ ਦੇਣ ਠਾਰੀਆਂ, ਰੱਬ ਦੇ ਪਿਆਰੇ ਖੇਡਾਂ ਖੇਡਦੇ ਨਿਆਰੀਆਂ, ਰੱਬ ਦੇ ਪਿਆਰੇ ਖੇਡਾਂ।
ਓ ਵਾਹਿਗੁਰੂ ਜਪਦੇ ਜਪਾਉਂਦੇ ਪਲ ਪਲ ਸੀ, ਵਾਹਿਗੁਰੂ ਜਪਦੇ ਜਪਾਉਂਦੇ ਪਲ ਪਲ ਸੀ, ਨਾਮ ਵੀ ਅਟਲ ਅਤੇ ਬੋਲ ਵੀ ਅਟਲ ਸੀ, ਨਾਮ ਵੀ ਅਟਲ ਜੀ ਦਾ।
ਉਹ ਨਾਮ ਦੀ ਕਮਾਈ ਵਿੱਚ ਬਰਕਤਾਂ ਨੇ ਸਾਰੀਆਂ, ਰੱਬ ਦੇ ਪਿਆਰੇ ਖੇਡਾਂ ਖੇਡਦੇ ਨਿਆਰੀਆਂ, ਰੱਬ ਦੇ ਪਿਆਰੇ ਖੇਡਾਂ।
ਉਹ ਸੁੱਤਿਆਂ ਪਿਆਂ ਵੀ ਹੁੰਦਾ, ਸੁੱਤਿਆਂ ਪਿਆਂ ਵੀ ਹੁੰਦਾ, ਰਸਨਾ ਤੇ ਰਾਮ ਸੀ, ਕੁਦਰਤ ਰਾਣੀ ਜਾਣੀ ਹੋ ਗਈ ਗੁਲਾਮ ਸੀ, ਕੁਦਰਤ ਰਾਣੀ ਜਾਣੀ।
ਉਹ ਕਾਸ ਦਾ ਫਿਕਰ ਲਾਈਆਂ ਰੱਬ ਨਾਲ ਯਾਰੀਆਂ, ਰੱਬ ਦੇ ਪਿਆਰੇ ਖੇਡਾਂ ਖੇਡਣ ਨਿਆਰੀਆਂ, ਰੱਬ ਦੇ ਪਿਆਰੇ ਖੇਡਾਂ।
ਓ ਐਸੀਆਂ ਸੀ ਖੇਡਾਂ ਨਾਲ ਸਾਥੀਆਂ ਦੇ ਖੇਲਦੇ, ਐਸੀਆਂ ਸੀ ਖੇਡਾਂ ਨਾਲ ਸਾਥੀਆਂ ਦੇ ਖੇਲਦੇ, ਕਰ ਕੇ ਬਹਾਨਾ ਨਾਲ ਰੱਬ ਦੇ ਸੀ ਮੇਲ ਦੇ, ਕਰ ਕੇ ਬਹਾਨਾ ਆ।
ਉਹ ਚੋਜ ਦੇ ਬਹਾਨੇ ਸੀ ਅਨੇਕਾਂ ਰੂਹਾਂ ਤਾਰੀਆਂ, ਰੱਬ ਦੇ ਪਿਆਰੇ ਖੇਡਾਂ ਖੇਡਣ ਨਿਆਰੀਆਂ, ਰੱਬ ਦੇ ਪਿਆਰੇ ਖੇਡਾਂ।
ਓਏ ਆਯੂ ਤਾਂ ਨਿਆਣੀ ਪਾਲਿਆ ਭਗਤੀ ਦਾ ਯੋਗ ਸੀ, ਬਾਬਾ ਜੀ ਅਟਲ ਰਾਏ ਕਹਿਣ ਲੱਗੇ ਲੋਕ ਸੀ, ਬਾਬਾ ਜੀ ਅਟਲ ਰਾਏ।
ਕਰ ਦਿੰਦੇ ਦੂਰ ਦੁੱਖ ਭਿਆਨਕ ਬਿਮਾਰੀਆਂ, ਰੱਬ ਦੇ ਪਿਆਰੇ ਖੇਡਾਂ ਖੇਡਣ ਨਿਆਰੀਆਂ, ਰੱਬ ਦੇ ਪਿਆਰੇ ਖੇਡਾਂ।
ਓ ਰਿੱਧੀਆਂ ਤੇ ਸਿੱਧੀਆਂ ਬਹੁਤ ਕੋਲ ਆਉਂਦੀਆਂ, ਰੁੱਸ ਜਾਂਦਾ ਰੱਬ ਜਦੋਂ ਇਹ ਉਲਝਾਉਂਦੀਆਂ, ਰੁੱਸ ਜਾਂਦਾ ਰੱਬ ਪਿਆਰਿਓ।
ਉਹ ਜਿੱਤ ਜਾਂਦੇ ਬਾਜੀ ਜਿੰਨਾ ਮਨ ਤੋਂ ਵਸਾਰੀਆਂ, ਰੱਬ ਦੇ ਪਿਆਰੇ ਖੇਡਾਂ ਖੇਡਣ ਨਿਆਰੀਆਂ, ਰੱਬ ਦੇ ਪਿਆਰੇ ਖੇਡਾਂ।
ਓ ਪ੍ਰੀਤ ਲਾਡੀ ਗਾਉਣਾ ਕਹਿੰਦੇ ਗੁਰੂਆਂ ਦੇ ਗਾਉਂਦੇ ਨੇ, ਦਾਸ ਦਾ ਜਦੀਪ ਤੋਂ ਜੋ ਕਵਿਤਾ ਲਿਖਾਉਂਦੇ ਨੇ, ਦਾਸ ਜਗਦੀਪ ਤੋਂ ਜੋ।
ਜਿਹਨੂੰ ਉਹ ਜਤਾਵੇ ਉਹਨੂੰ ਕੌਣ ਦੇਵੇ ਹਾਰੀਆਂ, ਰੱਬ ਦੇ
ਪਿਆਰੇ ਖੇਡਾਂ ਖੇਡਣ ਨਿਆਰੀਆਂ, ਰੱਬ ਦੇ ਪਿਆਰੇ ਖੇਡਾਂ।